Virasat channel ਤੇ ਸਾਡੀਆਂ ਵੀਡੀਓ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਆਪਾਂ ਇੱਕ ਬੇਟੀ ਦੇ ਵਿਆਹ ਤੇ ਗਾਇਆ ਜਾਣ ਵਾਲਾ ਸੁਹਾਗ ਬੋਲ ਕੇ ਸੁਣਾਉਣ ਜਾ ਰਹੇ ਹਾਂ ਜੀ। ਸੁਣ ਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ। Virasat channel ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਸੁਣੋ ਜੀ। ਸੱਚ ਦਸੀਂ ਮੇਰੀਏ ਲਾਡ ਲੜਕੀਏ, ਪਹਿਲਾ ਮਾਹੀਆ ਤੈਨੂੰ ਕੀ ਦਾਈ। ਸੱਚ ਦਸੀਂ ਮੇਰੀਏ ਲਾਡ ਲੜਕੀਏ, ਪਹਿਲਾ ਮਾਹੀਆ ਤੈਨੂੰ ਕੀ ਦਾਈ। ਮਾਤਾ ਮੇਰੀ ਏ ਸਰਬ ਸੁਹਾਗਣ, ਪਹਿਲਾ ਮਾਹੀਆ ਮੈਨੂੰ ਦਾਈ। ਮਾਤਾ ਮੇਰੀ ਏ ਸਰਬ ਸੁਹਾਗਣ, ਪਹਿਲਾ ਮਾਹੀਆ ਮੈਨੂੰ ਦਾਈ। ਸੱਚ ਦਸੀਂ ਮੇਰੀਏ ਲਾਡ ਲੜਕੀਏ, ਦੂਜਾ ਮਾਹੀਆ ਤੈਨੂੰ ਕੀ ਦਾਈ। ਸੱਚ ਦਸੀਂ ਮੇਰੀਏ ਲਾਡ ਲੜਕੀਏ, ਦੂਜਾ ਮਾਹੀਆ ਤੈਨੂੰ ਕੀ ਦਾਈ। ਭਾਬੋ ਮੇਰੀ ਏ ਸਰਬ ਸੁਹਾਗਣ, ਦੂਜਾ ਮਾਹੀਆ ਮੈਨੂੰ ਦਾਈ। ਭਾਬੋ ਮੇਰੀ ਏ ਸਰਬ ਸੁਹਾਗਣ, ਦੂਜਾ ਮਾਹੀਆ ਮੈਨੂੰ ਦਾਈ। ਸੱਚ ਦਸੀਂ ਮੇਰੀਏ ਲਾਡ ਲੜਕੀਏ, ਤੀਜਾ ਮਾਹੀਆ ਤੈਨੂੰ ਕੀ ਦਾਈ। ਸੱਚ ਦਸੀਂ ਮੇਰੀਏ ਲਾਡ ਲੜਕੀਏ, ਤੀਜਾ ਮਾਹੀਆ ਤੈਨੂੰ ਕੀ ਦਾਈ।
ਚਾਚੀ ਮੇਰੀ ਏ ਸਰਬ ਸੁਹਾਗਣ, ਤੀਜਾ ਮਾਹੀਆ ਮੈਨੂੰ ਦਾਈ। ਚਾਚੀ ਮੇਰੀ ਏ ਸਰਬ ਸੁਹਾਗਣ, ਤੀਜਾ ਮਾਹੀਆ ਮੈਨੂੰ ਦਾਈ। ਸੱਚ ਦਸੀਂ ਮੇਰੀਏ ਲਾਡ ਲੜਕੀਏ, ਚੌਥਾ ਮਾਹੀਆ ਤੈਨੂੰ ਕੀ ਦਾਈ। ਸੱਚ ਦਸੀਂ ਮੇਰੀਏ ਲਾਡ ਲੜਕੀਏ, ਚੌਥਾ ਮਾਹੀਆ ਤੈਨੂੰ ਕੀ ਦਾਈ। ਭੈਣ ਮੇਰੀ ਏ ਸਰਬ ਸੁਹਾਗਣ, ਚੌਥਾ ਮਾਹੀਆ ਮੈਨੂੰ ਦਾਈ। ਭੈਣ ਮੇਰੀ ਏ ਸਰਬ ਸੁਹਾਗਣ, ਚੌਥਾ ਮਾਹੀਆ ਮੈਨੂੰ ਦਾਈ। ਸੱਚ ਦਸੀਂ ਮੇਰੀਏ ਲਾਡ ਲੜਕੀਏ, ਪੰਜਵਾਂ ਮਾਹੀਆ ਤੈਨੂੰ ਕੀ ਦਾਈ। ਸੱਚ ਦਸੀਂ ਮੇਰੀਏ ਲਾਡ ਲੜਕੀਏ, ਪੰਜਵਾਂ ਮਾਹੀਆ ਤੈਨੂੰ ਕੀ ਦਾਈ। ਭੂਆ ਮੇਰੀ ਏ ਸਰਬ ਸੁਹਾਗਣ, ਪੰਜਵਾਂ ਮਾਹੀਆ ਮੈਨੂੰ ਦਾਈ। ਭੂਆ ਮੇਰੀ ਏ ਸਰਬ ਸੁਹਾਗਣ, ਪੰਜਵਾਂ ਮਾਹੀਆ ਮੈਨੂੰ ਦਾਈ।